ਘਟਨਾ ਜੀ ਸਾਨੂੰ ਤਾਂ ਜੀ ਉੱਧਰੋਂ ਆ ਕੇ ਮੈਸੇਜ ਆਇਆ ਜੀ ਇਹ ਗੱਲ ਦਾ ਵੀ ਤੁਹਾਡੇ ਬੇਟੇ ਦਾ ਕਤਲ ਹੋ ਗਿਆ ਜੀ।
ਹੂੰ ਕਿੱਥੇ ਬੱਚਾ ਗਿਆ ਸੀ ਜੀ?
ਅਤੇ ਇਨਵਰਟਰ ਤੀ ਜੀ ਬੇਟਾ।
ਹਾਂਜੀ, ਕਿੰਨਾ ਟਾਈਮ ਪਹਿਲਾਂ ਗਿਆ ਸੀ ਜੀ?
ਅਤੇ ਹੈਂ ਜੀ, ਇਹ ਗਿਆ ਜੀ ਇੱਥੋਂ ਸਾਡੇ ਕੋਲੋਂ ਛੇ ਦਸੰਬਰ ਨੂੰ ਘਰੋਂ ਗਿਆ, ਸੱਤ ਦੀ ਫਲਾਈਟ ਤੀ ਜੀ ਇਹਦੀ ਅਤੇ ਸਾਰੇ ਅੱਠ ਕੁ ਮਹੀਨੇ ਹੋਇਆ।
ਕਿੰਨਾ ਟਾਈਮ ਪਹਿਲਾਂ? ਹੂੰ
ਪਰ ਮੈਂ ਤਾਂ ਇਹੀ ਗੱਲ ਕਹਿਣਾ ਵੀ ਜੇ ਬੱਚਾ ਭੇਜਣਾ ਆਪਾਂ ਤਾਂ ਵਧੀਆ ਡਿਗਰੀ ਕਰਾ ਕੇ ਉਹਨੂੰ ਬੱਚੇ ਨੂੰ ਭੇਜੀਏ, ਉਹਨੂੰ ਉਹਦੇ ਬਾਰੇ ਨੌਲੇਜ ਆਵੇ।
ਹੂੰ
ਜਿਹੜਾ ਆਪਾਂ ਬਾਲ ਪਲੱਸ ਟੂ ਤੋਂ ਬਾਅਦ ਬੱਚਾ ਭੇਜਦੇ ਹਾਂ, ਨਾ ਤਾਂ ਉਹਨੂੰ ਪਤਾ ਹੁੰਦਾ ਉਹਦੇ ਬਾਰੇ ਕਿਸੇ ਗੱਲ ਦਾ, ਨਾ ਉਹਨੂੰ ਆਪਦੇ ਬੇਗਾਨੇ ਦਾ ਪਤਾ ਹੁੰਦਾ, ਉਹਨੂੰ ਪਤਾ ਨਹੀਂ ਵੀ ਉਹਦਾ ਕੀ ਕਰ ਦੇਵੇ। ਆਪਣਾ ਬੱਚਾ ਇਸੇ ਕਰਕੇ ਉਹਨੇ ਭਰੋਸੇ 'ਚ ਲੈ ਕੇ ਕਤਲ ਕੀਤਾ ਗਿਆ। ਹਾਂਜੀ,
ਕੀ ਘਟਨਾ ਪਤਾ ਲੱਗਿਆ ਤੁਹਾਨੂੰ, ਹੁਣ ਤੱਕ ਜਾਣਕਾਰੀ ਮਿਲੀ, ਕਿਵੇਂ ਹੋਇਆ?
ਸਾਨੂੰ ਤਾਂ ਜੀ ਇੱਥੋਂ ਜਾਣਕਾਰੀ ਇਹ ਮਿਲੀ ਹੈ ਜੀ, ਉਹ ਟਰਿਮ 'ਤੇ ਕੰਮ ਕਰਦਾ ਸੀ, ਉੱਥੋਂ ਸਮਾਨ ਲਾਹ ਰਿਹਾ ਸੀ ਟਰਾਲੇ 'ਚੋਂ। ਉਹਦੀ ਜ਼ਿੰਮੇਵਾਰੀ ਆ ਵੀ ਟਰਾਲੇ 'ਚੋਂ ਸਮਾਨ ਲਾਹੁਣ ਦੀ। ਥੱਲਿਓਂ ਉਹ 'ਤੇ ਕੁਦਰਤੀ ਵੀ ਉਹਨੇ ਬੜਿਆ ਬੜੂ ਕੇ ਕਿਵੇਂ ਨਾ ਕਿਵੇਂ ਕਰਕੇ ਵੀ ਟਰਾਲੇ ਦੇ ਵਿੱਚ ਵਾੜ ਲਿਆ। ਟਰਾਲੇ ਦੇ ਵਿੱਚ ਵਾੜ ਕੇ ਉਹਨੇ ਕਤਲ ਕਰ ਦਿਆ ਉਹਦਾ। ਕਤਲ ਕਰਕੇ ਬਾਹਰੇ ਸਿੱਟ ਕੇ ਕਹਿੰਦਾ ਵੀ ਮੇਰੇ ਤੋਂ ਬਾਈ ਗੋਡ ਮੇਰੇ ਤੋਂ ਇਹਦਾ ਕਤਲ ਹੋ ਗਿਆ।
ਹੂੰ ਮਤਲਬ ਅਫਸੋਸ ਕਰ ਰਿਹਾ ਸੀ ਜਾਂ ਕਹਿ ਰਿਹਾ ਸੀ ਜਾਂ?
ਆਪ ਉਹਨੇ ਮਨਜ਼ੂਰ ਕਰਿਆ ਜੀ, ਅਪਸੈਟ ਕਰ ਰਿਹਾ ਜੀ।
ਹੂੰ ਅੱਛਾ ਜੀ, ਤੇ ਕੀ ਕਹੋਗੇ, ਇਕਲੌਤੇ ਬੱਚੇ ਨੇ, ਇੱਕ ਇੱਕ ਬੱਚੇ ਨੇ ਆਪਣੇ ਜੀ।
ਮੈਂ ਤਾਂ ਜੀ ਹੁਣ ਸਾਰਾ ਬੱਚਿਆਂ ਨੂੰ ਇਹੀ ਕਹਿੰਦਾ ਵੀ ਆਪਣੇ ਬੱਚੇ ਭੇਜੋ ਨਾ ਜੀ, ਆਪਾਂ ਇੰਨੇ ਪਾਲ ਪੋਸ ਕੇ ਬਹੁਤ ਮਿਹਨਤ ਕਰਕੇ ਬੱਚਿਆਂ ਨੂੰ ਪਾਲਦੇ ਹਾਂ, ਅਤੇ ਜੇ ਭੇਜਣਾ ਤਾਂ ਉਹਨੂੰ ਵਧੀਆ ਡਿਗਰੀ ਪ੍ਰੋਪਰ ਕਰਾ ਕੇ ਭੇਜੋ।
ਕੀ ਕਾਰਨ ਕੀ ਲੱਗਦਾ ਜੀ ਆਪਣੇ ਬੱਚਿਆਂ ਨੂੰ ਪੰਜਾਬੀਆਂ ਦੇ ਨਾਲ ਜਾਂ ਫਿਰ ਦਸਤਾਰਧਾਰੀਆਂ ਦੇ ਨਾਲ ਅਜਿਹਾ ਕਿਉਂ?
ਹਾਂ ਜੀ, ਉਹਨਾਂ ਨੂੰ ਪੱਗ ਵਾਲਿਆਂ ਨਾਲ ਨਫ਼ਰਤ ਆ ਜੀ ਜ਼ਿਆਦਾ ਤਾਂ। ਸਾਨੂੰ ਜਿਹੜੇ ਹਿਸਾਬ 'ਚ ਲੱਗਿਆ ਵੀ ਸਾਡੇ ਬੱਚੇ ਨਾਲ ਇਹੀ ਕਾਰਨ ਹੋਇਆ ਵੀ ਉਹ ਪੱਗ ਬੰਨ੍ਹਦਾ ਸੀ, ਪੱਗ ਕਰਕੇ ਨਫ਼ਰਤ ਨਾਲ ਹੀ ਹੋਇਆ ਇਹ।
ਬਿਲਕੁਲ ਜੀ, ਲੱਗਦਾ ਆਰੋ
ਹਾਂ ਜੀ, ਬਾਕੀ ਹੁਣ ਉੱਥੇ ਪਤਾ ਲੱਗੂ ਜੀ ਜਿਹੜੀ ਵੀ ਕੀ ਪੋਜੀਸ਼ਨ ਆ, ਕੀ ਗੱਲਬਾਤ।
ਆਰੋਪੀ ਨੂੰ ਸਖਤ ਲੱਗਦਾ ਸਜ਼ਾ ਹੋਵੇ ਤਾਂ ਜੋ ਹੋਰਾਂ ਨੂੰ ਪਤਾ ਲੱਗੇ ਜੀ ਅੱਗੇ।
ਹਾਂ ਜੀ, ਆਰੋਪੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ, ਅਸੀਂ ਤਾਂ ਕਹਿੰਦੇ ਜੀ।
ਪਤਾ ਲੱਗਾ ਕਿੱਥੇ ਦਾ ਰਹਿਣ ਵਾਲਾ ਸੀ ਉਹ ਬੰਦਾ ਜੀ
ਉਹ ਯੂਕਰੇਨ ਦਾ ਦੱਸਦੇ ਨੇ ਜੀ, ਗੋਰਾ।
ਜਿਹਨੇ ਕਤਲ ਕੀਤਾ ਜੀ?
ਹਾਂਜੀ ਹਾਂਜੀ।